ਇਸ ਵੇਲੇ ਦੀ ਵੱਡੀ ਖਬਰ social media star Honey Sethi ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ, ਜੋ ਕਿ ਫੇਸਬੁੱਕ ਬਲੌਗਰ ਨੇ। ਉਹ ਦੋਰਾਹਾ ਵਿਖੇ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਕਹਿੰਦੇ ਨੇ ਜਾਲੀ ਰਜਿਸਟਰੀਆਂ ਬਣਾਈਆਂ ਜਾ ਰਹੀਆਂ ਨੇ ਜ਼ਮੀਨਾਂ ਨੂੰ ਲੈ ਕੇ। ਉਹ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਕਾਫੀ ਗੁੱਸੇ ਵਿੱਚ ਦਿਖਾਈ ਦਿੰਦੇ ਨੇ। ਕੀ ਕਹਿੰਦੇ ਨੇ ਹਨੀ ਸੇਠੀ, ਤੁਹਾਨੂੰ ਵੀ ਸੁਣਾ ਦਿੰਨੇ ਆ।
ਇਹਨਾਂ ਨੂੰ ਗੁਰਦੁਆਰੇ ਰਹਿਣਾ ਪੈ ਰਿਹਾ। ਇਹ ਚੀਜ਼ ਨੂੰ ਅਸੀਂ ਅੱਗੇ ਹਾਈਲਾਈਟ ਕੀਤਾ ਤੇ ਉਹਦੇ ਅਗੇਂਸਟ ਸਾਨੂੰ ਧਮਕੀਆਂ ਆ ਰਹੀਆਂ ਨੇ, ਫੋਨ ਕਾਲਾਂ ਆ ਰਹੀਆਂ ਨੇ, Video ਡਿਲੀਟ ਕਰੋ। ਜੇ ਤੁਸੀਂ ਸੱਚੇ ਹੋ, ਮੈਂ Video ਪਾਤੀ, ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਅਸੀਂ ਬੋਲੇ, ਠੀਕ ਹੈ। ਅਸੀਂ ਪ੍ਰਸ਼ਾਸਨ ਤੋਂ ਪੂਰਾ ਮਾਣ ਸਤਿਕਾਰ ਸੀਗਾ, ਉਹਨਾਂ ਨੇ ਕਾਰਵਾਈ ਕੀਤੀ। Video ਪਾਉਣ ਦਾ ਕੀ ਮਕਸਦ ਸੀਗਾ ਵੀ ਉਸ ਬੰਦੇ ਦੀ ਤਿੰਨ ਤਰੀਕ ਨੂੰ ਫਲਾਈਟ ਆ। ਅਸੀਂ ਆਪਣੇ ਵੀਰ ਭੈਣਾਂ ਨੂੰ, ਜਿਵੇਂ ਪੱਤਰਕਾਰ ਭਰਾ ਨੇ ਪੇਜ ਤੇ Video ਪਾਉਂਦੇ ਨੇ, ਇਹਨੂੰ ਵਾਇਰਲ ਹੋ ਜਾਵੇ, ਜਲਦੀ ਬੰਦਾ ਫੜਿਆ ਜਾਵੇ ਜਾਂ ਕਾਰਵਾਈ ਹੋਵੇ। ਤੁਸੀਂ ਵੀ ਸਮਝਦੇ ਹੋ ਸੋਸ਼ਲ ਮੀਡੀਆ ਦਾ ਯੁੱਗ ਆ, ਜੇ ਕੋਈ Video ਨੋਟਿਸ ਚ ਆਉਂਦੀ ਹੈ ਤਾਂ ਉਹਦੇ ਤੇ ਪਹਿਲੇ ਪਹਿਲੇ ਤੌਰ ਤੇ ਕਾਰਵਾਈ ਹੁੰਦੀ ਹੈ। ਡੀਐਸਪੀ ਸਾਹਿਬ ਬੁਲਾ ਕੇ ਸਾਨੂੰ ਇਹ ਗੱਲ ਕਹਿੰਦੇ ਨੇ, ਬਾਰ-ਬਾਰ ਸਾਡਾ ਆਣਾ ਜਾਣਾ ਹੈਗਾ ਵੀ ਹਰੇਕ ਸਾਈਬਰ ਕ੍ਰਾਈਮ ਸਾਈਬਰ ਕ੍ਰਾਈਮ ਜ਼ਰੂਰੀ ਹੋ ਗਿਆ, ਸੋਸ਼ਲ ਮੀਡੀਆ ਵੈਬ ਬਣ ਰਿਹਾ ਹਰੇਕ ਥਾਣਿਆਂ 'ਚ। ਸੋ ਅਸੀਂ ਵੀ ਉਸੇ ਆਧਾਰ ਤੇ ਇੱਕ ਬੇਨਤੀ ਕੀਤੀ ਸੀ ਵੀ Video ਵਾਇਰਲ ਕੀਤੀ ਜਾਵੇ। ਇਸ ਭਰਾ ਕੋਲ ਢਾਈ ਕਰੋੜ ਰੁਪਏ ਦੀ ਜ਼ਮੀਨ ਆ, ਪੰਜ ਪੰਜ ਕਿੱਲੇ ਪੰਜਾਹ ਲੱਖ ਰੁਪਏ ਦੇ ਨੇ। ਢਾਈ ਕਰੋੜ ਦੀ ਜ਼ਮੀਨ ਹੋਣ ਦੇ ਬਾਵਜੂਦ ਇਹ ਗੁਰਦੁਆਰਾ ਅਤਰਸਰ ਸਾਹਿਬ ਰਹਿ ਰਿਹਾ, ਤੇ ਇਹਦਾ ਕੀ ਕਸੂਰ ਆ ਭਾਜੀ? ਸਾਡਾ ਇਹਦੇ ਨਾਲ ਕੋਈ ਨੌ ਮਾਸ ਦਾ ਰਿਸ਼ਤਾ ਨਹੀਂ, ਸਾਡਾ ਇਹਦੇ ਨਾਲ ਕੋਈ ਅੱਜ ਤੋਂ ਪਹਿਲਾਂ ਜ਼ਿੰਦਗੀ 'ਚ ਆਰਾਮ ਬਰਾਬਰ ਹੈ ਜੇ ਕਦੇ ਮੈਂ ਬਾਈ ਨੂੰ ਇਹਨੂੰ ਜਾਂ ਇਹਨੂੰ ਮਿਲਿਆ ਹੋਵਾਂ। ਮੈਂ ਆਪਣੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਕਿ ਲੋਕ ਮੈਨੂੰ ਪਿਆਰ ਕਰਦੇ ਨੇ, ਦੋ ਢਾਈ ਲੱਖ ਬੰਦਾ ਜੁੜਿਆ ਹੋਇਆ, ਜੇ ਕਿਸੇ ਭਰਾ ਭੈਣ ਨੂੰ ਦਰਦ ਹੈ ਉਹ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਚੰਗੇ ਪਾਸੇ ਚੀਜ਼ਾਂ ਲੈ ਕੇ ਜਾਂਦੇ ਹਾਂ, ਅਸੀਂ ਕੋਈ ਨਸ਼ਾ ਪ੍ਰਮੋਟ ਨਹੀਂ ਕਰਦੇ, ਅਸੀਂ ਕਿਸੇ ਨੂੰ ਡਰੱਗੀ ਤੇ ਨਹੀਂ ਲਾਉਂਦੇ, ਅਸੀਂ ਕਿਸੇ ਨੂੰ ਗਲਤ ਨਹੀਂ ਕਰਦੇ। ਜੋ ਸਾਨੂੰ ਇਹਨਾਂ ਚੀਜ਼ਾਂ ਤੋਂ ਕਮਾਈ ਹੈ ਉਹ ਅਸੀਂ ਪੂਰਾ ਹਿੱਸਾ ਡੇਢ ਸਾਲ ਤੋਂ ਡੋਨੇਟ ਕਰਦੇ ਆ ਰਹੇ ਹਾਂ, ਇਕੱਲੇ ਇਕੱਲੇ ਬੰਦੇ ਨੂੰ ਪਤਾ। ਸੋ ਜਿਵੇਂ ਵੀਰ ਮੇਰੇ ਕੋਲ ਆਇਆ, ਮੈਂ ਉਸ ਹਿਸਾਬ ਨਾਲ ਇਹਨਾਂ ਦੀ Video ਅੱਗੇ ਰੱਖਤੀ। ਪਰ ਕੱਲ ਰਾਤ ਨੂੰ ਸਵੇਰੇ Video ਪੈਂਦੀ ਹੈ, ਕੱਲ ਦੁਪਹਿਰੇ ਚਾਰ ਵਜੇ, ਸ਼ਾਮ ਨੂੰ ਪ੍ਰਿੰਕਲ ਨਾਮ ਦੇ ਵਿਅਕਤੀ ਤੋਂ, ਜੋ ਕਿ ਮੇਰਾ ਦੋਸਤ ਰਿਹਾ, ਮੈਨੂੰ ਫੋਨ ਆਉਂਦਾ, ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਗਾਲਾਂ ਕੱਢੀਆਂ ਜਾਂਦੀਆਂ ਨੇ ਵੀ ਇਹ ਮੇਰਾ ਯਾਰ ਹੈ। What is ਮੀਨ ਬਈ ਮੇਰਾ ਯਾਰ ਹੈ? ਜੇ ਜਿਹਦਾ ਯਾਰ ਹੈ ਕੋਈ ਗਲਤ ਕੰਮ ਕਰੂਗਾ? ਤੂੰ ਇਹ ਕਹਿ ਵੀ ਤੂੰ Video ਪਾਈ ਹੈ, ਅਸੀਂ ਤੇਰੇ ਕੋਲ ਸਵੇਰੇ ਆ ਰਹੇ ਹਾਂ, ਜਾਂ ਤੂੰ ਸਾਡੇ ਕੋਲ ਆ ਜਾ, ਵੀ ਅਸੀਂ ਇਹਦਾ ਪੱਖ ਰੱਖਣਾ। ਗੱਲ ਤਾਂ ਇਹ ਕਰਨੀ ਚਾਹੀਦੀ ਸੀ। ਇਸ ਦੇ ਵਿੱਚ ਤੁਸੀਂ ਸਾਡੀ ਮਾਮਾ ਭੈਣਾਂ ਨੂੰ ਗਾਲਾਂ ਕੱਢਦੇ ਹੋ, Video ਡਿਲੀਟ ਕਰੋ, ਆਹ ਕਰੋ। ਇਹ ਚੀਜ਼ਾਂ ਤੋਂ ਅਸੀਂ ਬਿਲਕੁਲ ਵੀ ਨਹੀਂ ਦਬਦੇ।
ਇੱਕ ਸੇਠੀ ਸਾਹਿਬ, ਪ੍ਰਿੰਕਲ ਨੇ ਕਿਹਾ ਵੀ ਇਹਨੂੰ ਮਹੱਲੇ 'ਚ ਇਹਦੇ ਨਾਲ ਕੋਈ ਨਹੀਂ ਹੈਗਾ, ਦਰਾਏ ਸ਼ਹਿਰ 'ਚ ਇਹਦੇ ਨਾਲ ਕੋਈ ਨਹੀਂ ਹੈਗਾ, ਪੈਲ 'ਚ ਇਹਦੇ ਨਾਲ ਕੋਈ ਨਹੀਂ ਹੈਗਾ। ਇਹਦਾ ਜਿਹੜਾ ਮੇਨ ਜਿਹੜਾ ਯਾਰ ਸੀ ਗੋਪੀ, ਉਹ ਇਹਨੂੰ ਛੱਡ ਗਿਆ, ਉਹ ਇਹਦੇ ਨਾਲ ਨਹੀਂ ਆਉਂਦਾ। ਉਹਦੇ ਬਾਰੇ ਕੀ ਕਹੋਗੇ ਤੁਸੀਂ?
ਮਹੱਲੇ 'ਚੋਂ ਕੋਈ ਨਹੀਂ। ਹੁਣ ਮੈਂ ਤੁਹਾਨੂੰ ਇਹ ਚੀਜ਼ ਦਾ ਕਿਵੇਂ ਜਵਾਬ ਦੇਵਾਂ? ਤੁਸੀਂ ਤਾਂ ਮੇਰੇ ਆਪ ਹੋ। ਹੁਣ ਉਹ ਬਾਈ ਪੱਤਰਕਾਰ ਵੀ ਆ, ਮੇਰੇ ਨਾਲ ਵੀ ਰਹਿੰਦਾ ਸਾਰਾ ਦਿਨ, ਮੇਰੇ ਹੀ ਵਾਰਡ ਦਾ, ਹੁਣ ਉਹੀ ਮੈਨੂੰ ਐਵੇਂ ਕੁਐਸਚਨ ਕਰ ਰਿਹਾ। ਦੂਜਾ ਕੁਐਸਚਨ ਆਂਦਾ ਗੋਪੀ ਦਾ।
ਆਹ ਭਰਾ ਖੜਾ ਯਾਰ, ਰੋਜ਼ ਇਹਦੇ ਨਾਲ ਹੁੰਨੇ ਆ, ਸੱਤ ਸਾਲ ਦੀ ਯਾਰੀ ਹੈ। ਜੇ ਤਿੰਨ ਚਾਰ ਮਹੀਨੇ ਨਹੀਂ ਬੁਲਾਇਆ ਤਾਂ ਕਿਸੇ ਮੂਹਰੇ ਬਕਵਾਸ ਨਹੀਂ ਕੀਤੀ ਹੈਗੀ ਵੀ ਨਾਲ ਖਾ ਕੇ। ਤੂੰ ਜਿਵੇਂ ਅੱਜ ਸਵੇਰ ਦਾ ਮੇਰੀ ਮਾਂ ਬਾਰੇ, ਮੇਰੀ ਭੈਣ, ਮੇਰੀ ਵਾਈਫ ਬਾਰੇ, ਮੇਰੇ ਭਰਾ ਬਾਰੇ, ਮੇਰੇ ਬਾਰੇ ਬੋਲ ਰਿਹਾ, ਤੇਰਾ ਬੰਦਿਆਂ ਦੀ ਲੜਾਈ ਆ, ਬੰਦਿਆਂ ਨਾਲ ਲੜ, ਗੱਲ ਕਰ। ਅਸੀਂ ਤੇਰੇ ਵਰਗੇ ਗੁੰਡੇ ਨਹੀਂ। ਅਸੀਂ ਸਰਕਾਰ ਦੀਆਂ ਅੱਖਾਂ 'ਚ ਘੱਟਾ ਪਾ ਕੇ ਪ੍ਰੋਟੈਕਸ਼ਨ ਲੈ ਕੇ, ਪ੍ਰੋਟੈਕਸ਼ਨ ਦਾ ਸਰ ਮਤਲਬ ਕੀ ਹੁੰਦਾ? ਪ੍ਰੋਟੈਕਸ਼ਨ ਤੁਸੀਂ ਇੱਕ ਕੈਮਰਾ ਖਰੀਦਿਆ, ਉਹਦੇ ਤੋਂ ਤੁਸੀਂ ਟੈਕਸ ਦਿੱਤਾ ਹੈ, ਉਹ ਟੈਕਸ ਸਰਕਾਰ ਚਲਾਉਣ ਨੂੰ ਜਾਂਦਾ, ਜਿਹਦੇ ਲਈ ਪੁਲਿਸ ਅਫਸਰਾਂ ਨੂੰ ਤਨਖਾਹਾਂ ਮਿਲਦੀਆਂ ਨੇ। ਕੀ ਉਹ ਤੁਹਾਡੀ ਲਾਮ ਲੱਛਰ ਲਈ ਵਰਤਿਆ ਜਾਂਦਾ? ਜਿਹੜੇ ਬੰਦੇ ਨੂੰ ਪ੍ਰੋਟੈਕਸ਼ਨ ਮਿਲੀ ਹੋਈ ਹੈ, ਉਹ ਬੰਦਾ ਕਿਸੇ ਨੂੰ ਰਾਤ ਨੂੰ ਗਾਲਾਂ ਕੱਢਦਾ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਨੂੰ Video ਰਿਕਾਰਡਿੰਗਾਂ ਵਾਇਰਲ ਕਰਕੇ ਦਿਖਾਊਂਗਾ ਵੀ ਕਿਸ ਤਰੀਕੇ ਨਾਲ ਗੱਲ ਕਰਦਾ। ਹਾਂ, ਰਿਕਾਰਡਿੰਗ ਔਨ ਕਰ। ਇਹ ਹਿੰਮਤ ਤਾਂ ਕਿਸੇ ਐਮਐਲਏ ਸਾਹਿਬ ਦੀ ਲੱਗਦੀ ਹੈ ਵੀ ਜਿੱਡਾ ਬੰਦਾ ਆਪਣੇ ਆਪ ਨੂੰ ਸਮਝਦਾ। ਫੋਨ ਕੀਤਾ ਜਾਂਦਾ, ਕਹਿੰਦੇ ਰਿਕਾਰਡਿੰਗ ਔਨ ਕਰ, ਫਿਰ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਮੈਂ ਇੱਕ ਵਾਰੀ ਇਹਨਾਂ ਨੂੰ ਜਵਾਬ ਦੇ ਦਿੱਤਾ ਵੀ ਮੈਂ ਆਪਣੇ ਕੰਮ ਦੇ ਰੋਜ਼ਗਾਰ ਦੇ ਵਿੱਚ ਹਿੱਸਾ ਨਹੀਂ ਪਾ ਸਕਦਾ।
ਇੱਕ ਲੋਕਾਂ ਦਾ ਸੇਠੀ ਸਾਹਿਬ ਕਹਿਣਾ ਵੀ ਜਿਵੇਂ ਪਹਿਲਾਂ ਤੁਹਾਡਾ ਫੈਸਲਾ ਹੋ ਗਿਆ ਸੀ, ਸੰਦੀਪ ਬਾਈ ਤੁਹਾਡੇ ਜਿਹੜੇ ਦੋਸਤ ਨੇ ਉਹਨਾਂ ਨੇ ਫੇਰ ਫੈਸਲਾ ਕਰਾ ਲੈਣਾ, ਤੁਸੀਂ ਫੇਰ ਬੈਠ ਜਾਣਾ ਉਹਨਾਂ ਨਾਲ।
ਬਾਈ ਸੰਦੀਪ ਸਾਡਾ ਵੱਡਾ ਭਰਾ ਹੈ, ਉਸ ਦੀ ਮੈਂ ਫੋਟੋ ਆਪਣੇ ਹੱਥ ਤੇ ਬਣਾਈ ਹੈ। ਕਿਸੇ ਬੰਦੇ ਨਾਲ ਪਿਆਰ ਹੋ ਜਾਂਦਾ, ਇੱਜ਼ਤ ਹੁੰਦੀ ਹੈ, ਸੌ ਗੱਲਾਂ ਨੇ, ਪਰ ਜੇ ਆਪਾਂ ਨੂੰ ਉਹ ਬੰਦੇ ਕਰਕੇ ਬੇਇੱਜ਼ਤੀ ਬਾਰ-ਬਾਰ ਝੱਲਣੀ ਪਵੇ, ਵੱਡਾ ਘਰ ਦਾ ਉਹ ਹੁੰਦਾ ਜੋ ਦੋਨੇ ਬੱਚਿਆਂ ਨੂੰ ਬਿਠਾ ਕੇ ਕੰਪਰੋਮਾਈਜ਼ ਕਰਾਵੇ ਜਾਂ ਬੋਲੇ। ਇਸ ਇਸ ਅੱਜ ਅੱਜ ਤਰੀਕ ਕਿੰਨੀ ਆ? ਅੱਜ ਸਤਾਈ ਤਰੀਕ ਆ। ਪਿਛਲੇ ਮਹੀਨੇ ਲਗਾਤਾਰ ਇਹਨੇ ਮੈਨੂੰ ਵੀਡੀਓ ਸੋਸ਼ਲ ਮੀਡੀਆ ਤੇ ਭੰਡਿਆ, ਮੈਂ ਕੋਈ ਜਵਾਬ ਨਹੀਂ ਦਿੱਤਾ। ਵੀਰੇ ਨੇ ਇਹਨੂੰ ਕੁਝ ਨਹੀਂ ਕਿਹਾ ਹੈਗਾ, ਠੀਕ ਹੈ। ਸਾਡੀ ਇਮਾਨਦਾਰੀ ਸੀ ਵੀ ਉਹ ਬੰਦੇ ਦੇ ਨੇੜੇ ਬਹੁਤ ਬੰਦੇ ਘੱਟ ਆ ਸਕਦੇ ਨੇ, ਅਸੀਂ ਉਹਨਾਂ ਚੋਂ ਇੱਕ ਸੀ ਜਿਹੜਾ ਖੁੱਲ੍ਹੇਆਮ ਸਾਡੇ ਨਾਲ ਉਹ ਫਿਰਦਾ ਸੀ ਵੀਰ, ਅਸੀਂ ਉਹਦੀ ਇੱਜ਼ਤ ਕਰਦੇ ਹਾਂ। ਪਰ ਕਿਸੇ ਵੀ ਲੈਵਲ ਤੇ ਤਰੁਣ ਪੱਤਰਕਾਰ ਸਾਹਿਬ, ਤੁਸੀਂ ਮੇਰੇ ਸ਼ਹਿਰ ਦੇ ਹੋ, ਤੁਹਾਡੇ ਨਾਲ ਜ਼ੁਬਾਨ ਰਹੀ ਆ, ਗੁਰੂ ਘਰ ਬਾਹਰ ਖੜੇ ਆ, ਕਿਸੇ ਵੀ ਪਲੇਟਫਾਰਮ ਤੇ, ਕਿਸੇ ਵੀ ਸੋਸ਼ਲ ਮੀਡੀਆ ਆਧਾਰੇ ਤੇ, ਕਿਸੇ ਵੀ ਫੋਟੋ 'ਤੇ ਮੇਰੀ ਔਰ ਪ੍ਰਿੰਕਲ ਦੀ Video ਜਾਂ ਫੋਟੋ ਕਦੀ ਵੀ ਨਹੀਂ ਸਾਂਝੀ ਹੋਊਗੀ। ਜੇ ਮੈਂ ਆਪਣੀ
ਨਹੀਂ, ਜੇ ਤੁਹਾਡਾ ਫੈਸਲਾ ਹੁੰਦਾ, ਸੰਦੀਪ ਬਾਈ ਤੁਹਾਨੂੰ ਬਿਠਾ ਕੇ ਫੈਸਲਾ ਕਰਾਉਂਦੇ ਆ, ਤੁਸੀਂ ਕਰੋਗੇ ਨਹੀਂ ਜੀ?
ਫੈਸਲਾ ਕਰਾ ਦੇਣ, ਮੈਂ ਉਹਦੇ ਬਾਰੇ ਨਹੀਂ ਬੋਲਦਾ, ਮੇਰੇ ਬਾਰੇ ਨਾ ਬੋਲੇ। ਉਹਨੇ ਤਾਂ ਸਵੇਰੇ ਘੰਟੇ ਦੇ ਵਿੱਚ ਮੇਰੀ ਵਾਈਫ ਬਾਰੇ, ਮੇਰੇ ਭਰਾ ਬਾਰੇ ਕੀ ਕੁਝ ਨਹੀਂ ਕਿਹਾ, ਪਰ ਮੈਨੂੰ ਕਿਸੇ ਗਿਰੇ ਹੋਏ ਬੰਦੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਮੇਰਾ ਸ਼ਹਿਰ ਖੜਾ, ਮੇਰਾ ਲੁਧਿਆਣੇ ਸ਼ਹਿਰ ਖੜਾ। ਤੁਸੀਂ ਲੁਧਿਆਣੇ ਦੇ ਜਿਵੇਂ ਡਿਟੈਕਟਿਵ ਹੁੰਦੇ ਨੇ, ਉਹ ਦਸ ਬੰਦੇ ਚੁਣਨ ਲੁਧਿਆਣੇ ਦੇ, ਉਹ ਉਹਦਾ ਰਿਕਾਰਡ ਕਢਾ ਲੈਣ ਤੇ ਮੇਰਾ ਰਿਕਾਰਡ ਕਢਾ ਲੈਣ।
ਸੇਠੀ ਸਾਹਿਬ, ਇੱਕ ਦੂਜੇ ਦੇ ਪਰਿਵਾਰ ਬਾਰੇ ਪਹੁੰਚਣਾ ਬੋਲਣਾ ਕਿੱਡਾ ਤੁਹਾਡੇ ਤੇ ਸਹੀ ਆ?
ਬਿਲਕੁਲ ਗਲਤ ਗੱਲ ਹੈ। ਦੇਖੋ, ਮੈਨੂੰ ਕੋਈ ਉਹਦੇ ਨਾਲ ਗੁੱਸਾ, ਮੈਂ ਨਾਂ ਲੈ ਕੇ ਗੱਲ ਕਰ ਰਿਹਾ, ਪਰ ਮੈਂ ਉਹਦੀ ਮਾਂ ਦੇ ਹੱਥ ਦੀ ਰੋਟੀ ਖਾਧੀ ਹੋਈ ਹੈ, ਉਹਦੀ ਵਾਈਫ ਦੇ ਹੱਥ ਦਾ ਪਾਣੀ ਪੀਤਾ ਹੋਇਆ, ਉਹਦੇ ਪਿਓ ਦਾ ਆਸ਼ੀਰਵਾਦ ਲਿਆ ਹੋਇਆ, ਜਿਹਦੀ ਕਿ ਮੈਂ ਦਿਲੋਂ ਪੂਰੀ ਇੱਜ਼ਤ ਕਰਦਾ। ਮੈਂ ਕਦੀ ਵੀ ਉਹਨਾਂ ਦੇ ਖਿਲਾਫ ਨਹੀਂ ਜਾ ਸਕਦਾ। ਸਾਡੀ ਬਹਿਸ ਤੁਹਾਡੇ ਨਾਲ ਹੋਊਗੀ ਤਰੁਣ ਸਾਹਿਬ, ਤੁਹਾਡੇ ਡੈਡੀ ਨਾਲ ਕਾਹਦੀ ਬਹਿਸ, ਤੁਹਾਡੀ ਮੰਮੀ ਨਾਲ ਕਾਹਦੀ ਬਹਿਸ, ਜਦ ਆਪਾਂ ਬਹਿ ਕੇ ਹੀ ਰੋਟੀਆਂ ਖਾ ਲਈਆਂ ਤੇ ਫਿਰ ਆਪਾਂ ਟਾਰਗੇਟ ਹੀ ਅਗਲੇ ਨੂੰ ਵਾਈਫ ਤੋਂ ਕਰਦੇ ਆਂ।
ਪ੍ਰਸ਼ਾਸਨ ਨੇ ਅੱਗੇ ਕੀ ਭਰੋਸਾ ਦਿੱਤਾ ਇਸ ਮਾਮਲੇ 'ਚ?
ਪ੍ਰਸ਼ਾਸਨ ਪੂਰਾ ਪੂਰਾ ਇਹਨਾਂ ਤੇ ਪਰਚਾ ਦਰਜ ਹੋਣਾ। ਇਸ ਤੋਂ ਅੱਧਾ ਘੰਟਾ ਪਹਿਲਾਂ ਉਹ ਲੇਡੀ ਸਾਡੇ ਕੋਲ ਆਈ ਸੀ, ਇੱਥੇ ਗੁਰਦੁਆਰਾ ਗੁਰੂ ਘਰ ਆਏ ਸੀਗੇ। ਉਹ ਕਿਉਂ ਆਏ ਆ? ਸਮਝੌਤਾ ਕਰਨ ਦੇ ਵਿੱਚ ਆਏ ਆ ਵੀ ਸਾਡਾ ਕਿਸੇ ਤਰ੍ਹਾਂ ਕੰਪਰੋਮਾਈਜ਼ ਹੋਵੇ।
ਹਾਂਜੀ, ਕੰਪਰੋਮਾਈਜ਼ ਕਰੋ ਸਾਡਾ।
ਇਹਨਾਂ ਨੇ ਤੁਹਾਡੇ ਨਾਲ ਕਿਵੇਂ ਕੰਟੈਕਟ ਕੀਤਾ ਜੀ?
ਜਿਵੇਂ ਕਿ ਬਾਕੀ ਲੋਕ, ਤੁਸੀਂ ਹੁਣ ਵੀ ਮੇਰੀ ਦੁਕਾਨ ਤੇ ਜਾ ਸਕਦੇ ਹੋ, ਕੋਈ ਨਹੀਂ, ਇੱਕ ਦੋ ਜਾਣੇ ਆਪਣੇ ਕੋਲ ਉੱਥੇ ਖੜੇ ਹੋਣਗੇ। ਦੇਖੋ, ਜਿਹਨੂੰ ਕੋਈ ਪ੍ਰੋਬਲਮ ਹੁੰਦੀ ਹੈ, ਜਿਹਨੂੰ ਲੱਗਦਾ ਵੀ ਇਹ ਸਾਡੀ ਗੱਲ ਸੁਣੂਗਾ ਜਾਂ ਕੋਈ ਹੱਲ ਕਰਵਾ ਦੂ, ਹਸਪੀਟਲ, ਕਚਹਿਰੀ ਜਾਂ ਥਾਣੇ, ਉਹ ਸਾਡੇ ਤੱਕ ਪਹੁੰਚਦੇ ਹੀ ਆ। ਕਿਸੇ ਦੀ ਹੈਲਪ ਕਰਨੀ, ਕਿਸੇ ਨੂੰ ਪ੍ਰਸ਼ਾਸਨ ਤੱਕ ਲੈ ਕੇ ਜਾਣਾ, ਕਿਸੇ ਨੂੰ ਹਸਪਤਾਲ ਕੰਮ ਕਰਾਉਣਾ, ਮੇਰੇ ਹਿਸਾਬ ਨਾਲ ਕੋਈ ਗਲਤ ਕੰਮ ਨਹੀਂ। ਬਾਈ ਜੀ ਉਹਨਾਂ ਨੇ ਤੁਹਾਨੂੰ ਚੰਗੀ ਤਰ੍ਹਾਂ ਐਕਸਪਲੇਨ ਕਰਨਗੇ।
ਇਹ ਰਜਿਸਟਰੀ ਆ ਜੀ ਇਹ।
ਇਹ ਰਜਿਸਟਰੀ ਆ ਜਿਹੜੀ ਕਿ ਵੀਰ ਹੋਣੀ ਤੁਹਾਨੂੰ ਚੰਗੀ ਤਰ੍ਹਾਂ ਐਕਸਪਲੇਨ ਕਰ ਸਕਦੇ ਨੇ, ਕਿਉਂਕਿ ਇਹ ਇਨਸਾਨੀਅਤ ਦੇ ਨਾਤੇ ਬਾਈ ਇਹਦੇ ਨਾਲ ਖੜਾ, ਇਹਦੇ ਨਾਨਕੇ ਪਰਿਵਾਰ ਚੋਂ ਆ। ਅੱਜ ਕੱਲ ਆਪਾਂ ਇਹ ਗੱਲ ਕਹਿੰਦੇ ਆ, ਕੋਈ ਨਹੀਂ ਕਿਸੇ ਨਾਲ ਖੜਦਾ। ਇਹਨਾਂ ਨੇ ਨਾ ਕੋਈ ਹਿੱਸਾ ਲੈਣਾ ਇਹਦੇ ਤੋਂ, ਨਾ ਕੁਝ ਹੋਰ ਲੈਣਾ। ਉਹ ਬਾਈ ਇਕੱਲਾ ਆਪਣੇ ਘਰੇ ਵੈਲ ਸੈਟਲਡ ਆ, ਠੀਕ ਆ। ਉਹ ਇਹ ਚਾਹੁੰਦਾ ਹੈ ਵੀ ਮੇਰੀ ਰਿਸ਼ਤੇਦਾਰੀ ਦੇ ਵਿੱਚ ਬੰਦਾ ਜਿਹੜਾ ਕਿ ਢਾਈ ਕਰੋੜ ਦਾ ਮਾਲਕ ਹੈ, ਜ਼ਮੀਨ ਦਾ ਮਾਲਕ ਹੈ, ਉਹ ਗੁਰਦੁਆਰੇ ਦੇ ਵਿੱਚ ਐਵੇਂ ਬਿਨਾਂ ਗੱਲੋਂ ਨਾ ਰੋਲੇ। ਹੋਰ ਮੈਨੂੰ ਇਹਦੇ ਪਿੱਛੇ ਇਹਦਾ ਕੋਈ ਮੋਟਿਵ ਨਹੀਂ ਲੱਗਦਾ। ਤੁਹਾਨੂੰ ਬਾਈ ਕਲੀਅਰ ਕਰਨਗੇ ਵੀ ਇਹਨਾਂ ਨੇ ਸਰਕਾਰ ਦੀ ਨਿਗਾਹ 'ਚ ਕਿਵੇਂ ਘੱਟਾ ਪਾ ਕੇ ਰਜਿਸਟਰੀਆਂ ਕਰਾਈਆਂ ਨੇ। ਲਓ ਸਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪਰਮਿੰਦਰ ਸਿੰਘ ਆ ਤੇ ਦੋਰਾਹੇ ਮੈਂ ਰਹਿਣਾ ਤਕਰੀਬਨ ਬਾਰਾਂ ਸਾਲ ਤੋਂ। ਤੇ ਇਹ ਹਰਮਿੰਦਰ, ਇਹਨੂੰ ਰਿੰਕੂ ਕਹਿੰਦਾ ਪਿੰਡ 'ਚ, ਮੇਰਾ ਸਕੇ ਮਾਮੇ ਦਾ ਮੁੰਡਾ, ਤੇ ਜਿਨ੍ਹਾਂ ਨਾਲ ਰੌਲਾ ਉਹ ਸਕੀ ਮਾਸੀ ਦਾ ਮੁੰਡਾ ਅਵਤਾਰ ਸਿੰਘ ਤਾਰੀ ਤੇ ਉਹਦੀ ਮਦਰ ਆ ਸਰਬਜੀਤ ਕੌਰ। ਹੁਣ ਮਸਲਾ ਕੀ ਆ? ਚਲੋ ਪਹਿਲਾਂ ਮੈਂ ਇੱਕ ਧੰਨਵਾਦ ਕਰਨਾ ਚਾਹੁੰਦਾ ਪ੍ਰਿੰਕਲ ਵੀਰ ਜੀ ਦਾ। ਮੈਂ ਉਹਨਾਂ ਨੂੰ ਜਾਣਦਾ ਨਹੀਂ, ਨਾ ਫੋਲੋ ਕਰਦਾ ਸੀ, ਪਹਿਲੀ ਵਾਰ ਉਹਨਾਂ ਦਾ ਨਾਮ ਸੁਣਿਆ।
ਪੇਜ ਵੀ ਮੈਂ ਦਿੱਤਾ।
ਠੀਕ ਹੈ, ਇਹਨਾਂ ਨੇ ਮੈਨੂੰ ਸ਼ੇਅਰ ਕੀਤਾ ਵੀ ਇਹ ਕੋਈ ਪ੍ਰਿੰਕਲ ਲੁਧਿਆਣੇ ਤੋਂ, ਹਨੀ ਸੇਠੀ ਵੀਰ, ਉਹਨਾਂ ਦਾ ਕੋਈ ਮਸਲਾ ਸਾਨੂੰ ਉਹਦਾ ਵੀ ਨਹੀਂ ਪਤਾ। ਦੂਜੀ ਗੱਲ, ਇਹ ਵੀਰ ਬੈਠਾ, ਅਸੀਂ ਇਹਨੂੰ ਧੇਲਾ ਨਾ ਦਿੱਤਾ ਨਾ ਦੇਣਾ, ਨਾ ਕੋਈ ਸਾਡਾ ਐਗਰੀਮੈਂਟ ਆ ਵੀ।
ਮੈਂ ਵਿੱਚ ਇੱਕ ਇੰਟਰਰਪਟ ਕਰੂੰਗਾ। Video ਇਹ ਕਹਿ ਕੇ ਪਾਈ ਗਈ ਹੈ ਵੀ ਬਲੈਕ ਮੇਲਰ ਹਨੀ ਸੇਠੀ। ਮੈਂ ਕਹਿੰਦਾ ਪੱਤਰਕਾਰ ਸਾਹਿਬ, ਇੱਥੇ ਇੰਨੇ ਸੂਝਵਾਨ ਪੱਤਰਕਾਰ ਸਾਹਿਬ ਖੜੇ ਨੇ, ਚੈਨਲ ਨੇ, ਖੁੱਲੀ Video ਚਲਾਇਓ। ਜਿੱਦਣ ਤੁਹਾਡੇ ਕੋਲ ਕੋਈ ਬੰਦਾ ਇਹ ਗੱਲ ਕਹਿ ਕੇ ਸਾਬਤ ਹੋ ਜਾਊਗਾ ਵੀ ਇਹਨੇ ਕੋਈ ਕੇਸ ਲੜਨ 'ਚ, ਬਾਈ ਜੀ ਇੱਕ ਕੁੜੀ ਬਹੁਤ ਕੁਝ ਕੀਤਾ, ਚਲੋ ਛੱਡੋ ਹਨਾ, ਕੋਈ ਤੁਹਾਡੇ ਤੱਕ ਇਹ ਪਹੁੰਚ ਕਰਦਾ ਵੀ ਹਨੀ ਨੇ ਮੇਰੇ ਨਾਲ ਵੀਹ ਹਜ਼ਾਰ ਦੀ ਠੱਗੀ ਕਰੀ ਆ, ਮੈਨੂੰ ਬਲੈਕਮੇਲ ਕਰਿਆ, ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ, ਰੈੱਡ ਮੈਂਗੋ ਵਾਲਾ ਸਟੋਰ ਆ, ਮੈਂ ਚਾਬੀਆਂ ਦੇ ਕੇ ਆਉਂਗਾ। ਜਿਹੜਾ ਪੱਤਰਕਾਰ ਵੀਰ ਲੈ ਆਊਗਾ ਉਹਨੂੰ ਮੈਂ ਚਾਬੀਆਂ ਫੜਾ ਦੂੰਗਾ। ਇਹ ਮੈਂ ਜਨਤਾ 'ਚ ਖੜ ਕੇ ਜਵਾਬ ਦਿੰਦਾ। ਉਹ ਬਾਈ ਸਾਨੂੰ ਕੋਈ ਕਮੀ ਛੱਡੀ ਮਾਲਕ ਨੇ? ਬਾਈ ਇਹ ਕੇਸ ਬਾਰੇ ਡਿਟੇਲ ਦੱਸੋ ਵੀ ਇਹਨਾਂ ਨੇ ਰਜਿਸਟਰੀ ਕਿਵੇਂ ਕਰਾਈ।
ਹੁਣ ਇਹ ਜਾਇਦਾਦ ਪਿੰਡ ਕਨੇਚ ਦੇ ਵਿੱਚ ਆ, ਤਕਰੀਬਨ ਪੰਜ ਏਕੜ ਜ਼ਮੀਨ ਆ। ਪੰਜ ਏਕੜ ਜ਼ਮੀਨ ਇਹਨਾਂ ਦੀ ਵਿਰਾਸਤੀ ਜ਼ਮੀਨ ਆ, ਦਾਦੇ ਤੋਂ ਆਈ ਹੋਈ ਆ ਜੀ। ਤੇ ਢਾਈ ਏਕੜ ਦੇ ਕਰੀਬ ਹਰਮਿੰਦਰ ਸਿੰਘ ਰਿੰਕੂ ਇਹ ਮਾਲਕ ਸੀ ਤੇ ਢਾਈ ਏਕੜ ਦਾ ਦੂਸਰਾ ਜਿਹੜਾ ਮਾਮੇ ਦਾ ਬੇਟਾ ਸੀ ਹਰਜੀਤ ਸਿੰਘ, ਜਿਹਨੂੰ ਜੀਤ ਕਹਿੰਦੇ ਸੀ ਪਿੰਡ 'ਚ, ਉਹ ਮਾਲਕ ਸੀ।
ਹੁਣ ਇਹ ਦੋਨੋਂ ਭਰਾ ਦਾਰੂ ਪੀਂਦੇ ਸੀ, ਇਹਨਾਂ ਦੀ ਬਾਹਲੀ ਵਧੀਆ ਲਾਈਫ ਨਹੀਂ ਸੀ। ਅਸੀਂ ਵੀ ਇਹਨਾਂ ਦੇ ਨਾਲ ਨਹੀਂ ਤੁਰਦੇ ਸੀ, ਤੁਸੀਂ ਪ੍ਰਾਪਰਟੀ ਖਰਾਬ ਕਰੋਗੇ। ਤਕਰੀਬਨ ਇੱਕ ਸਾਲ ਤੋਂ ਉਹਨੇ ਅੰਮ੍ਰਿਤ ਛਕਿਆ, ਗੁਰੂ ਵਾਲਾ ਬਣਿਆ, ਗੁਰੂ ਦੀ ਸੇਵਾ ਕਰਦਾ, ਗੁਰਦੁਆਰੇ ਰਹਿੰਦਾ। ਸਾਨੂੰ ਚੰਗਾ ਲੱਗਿਆ, ਅਸੀਂ ਤਾਂ ਵੀ ਮੈਂ ਨਾਲ ਤੁਰ ਰਿਹਾ ਵੀ ਭਾਈ ਤੂੰ ਚੰਗਾ ਕੰਮ ਕਰ ਰਿਹਾ, ਪ੍ਰਾਪਰਟੀ ਬਚਾ ਲੇਗਾ। ਹੁਣ ਇਹ ਪ੍ਰਾਪਰਟੀ ਆ, ਇਹ ਕਨੇਚ ਪਿੰਡ 'ਚ ਰਜਿਸਟਰੀ ਹੋਈ ਆ। ਜਿਹੜਾ ਹਰਜੀਤ ਸਿੰਘ ਆ, ਉਹਦੀ ਦੋ ਹਜ਼ਾਰ ਬਾਈ ਦੇ ਵਿੱਚ ਬਾਰਾਂ ਅੱਠ ਨੂੰ ਆਹ ਡੈਥ ਸਰਟੀਫਿਕੇਟ ਰੀਜਨਲ ਦੀ ਕਲਰ ਕਾਪੀ ਆ, ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਆ। ਆ ਪਿੰਡ ਦੇ ਖੜੇ ਨੇ, ਉਹਦੀ ਡੈੱਡ ਬੋਡੀ ਇੱਕ ਪਿੰਡ ਦੀ ਸੜਕ ਤੋਂ ਠੇਕੇ ਦੇ ਕੋਲੋਂ ਮਿਲਦੀ ਆ। ਜਦੋਂ ਡੈੱਡ ਬੋਡੀ ਘਰੇ ਲਿਆਂਦੀ ਜਾਂਦੀ ਆ ਤਾਂ ਸਰਬਜੀਤ ਕੌਰ ਇਹਦੀ ਸਗੀ ਭੂਆ, ਮੇਰੀ ਸਗੀ ਮਾਸੀ ਆ, ਅਵਤਾਰ ਸਿੰਘ ਤਾਰੀ ਸਗੀ ਮਾਸੀ ਦਾ ਮੁੰਡਾ। ਮੈਨੂੰ ਦੋਰਾਹੇ ਬੈਠੇ ਨੂੰ ਨਹੀਂ ਪਤਾ ਲੱਗਿਆ ਮੇਰੇ ਮਾਮੇ ਦਾ ਮੁੰਡਾ ਮਰ ਗਿਆ। ਜਲਦੀ ਜਲਦੀ ਲਿਆ ਕੇ ਦੋ ਘੰਟਿਆਂ 'ਚ ਹੀ ਸੰਸਕਾਰ ਕਰਤਾ ਉਹਦਾ, ਹਰਜੀਤ ਸਿੰਘ ਦਾ। ਦੇਖੋ, ਰਸ ਜਦੋਂ ਰਸਮਾਂ ਰਿਵਾਜ ਨੇ, ਚਾਹੇ ਖੁਸ਼ੀ ਹੈ ਜਾਂ ਗਮੀ ਆ, ਹਰਜੀਤ ਸਿੰਘ ਦੇ ਸਿਰ ਤੇ ਪੱਗ ਤੱਕ ਨਹੀਂ ਬੰਨੀ ਗਈ, ਇੰਨੀ ਕਾਹਲੀ ਕੀਤੀ ਕਿ ਨੰਗੇ ਸਿਰ ਸੰਸਕਾਰ। ਉਹਦੀ ਸਾਢੇ ਛੇ ਫੁੱਟ ਹਾਈਟ ਸੀ, ਉਹਦੇ ਪੈਰਾਂ 'ਚ ਜਰਾਬਾਂ ਪਾਈਆਂ ਗਈਆਂ, ਜਰਾਬਾਂ ਨਾਲ ਪੂਰੇ ਪੈਰਾਂ 'ਚ ਵੀ ਨਹੀਂ ਪਈਆਂ, ਅੱਧੀਆਂ ਰਹਿ ਗਈਆਂ। ਇੰਨੀ ਹਫੜਾ ਦਫੜੀ ਮਚਾਈ ਵੀ ਕਿਤੇ ਹਰਜੀਤ ਸਿੰਘ ਦਾ ਕਿਤੇ ਕੁਝ ਖੁੱਲ੍ਹ ਨਾ ਜਾਵੇ। ਸਾਨੂੰ ਅੱਜ ਮਹਿਸੂਸ ਹੋ ਰਿਹਾ, ਉਸ ਵਕਤ ਨਹੀਂ ਅਸੀਂ ਇਹ ਚੀਜ਼ ਨੋਟਿਸ ਕੀਤੀ ਵੀ ਇਹ ਮਰ ਗਿਆ, ਇਹਨੂੰ ਕਾਹਲੀ ਕਿਉਂ ਕਰ ਰਹੇ ਨੇ। ਇਹਨਾਂ ਨੂੰ ਡਰਾਇਆ ਗਿਆ ਵੀ ਤੁਹਾਡੇ ਤੇ ਪਰਚਾ ਨਾ ਹੋ ਜਾਵੇ, ਮਰ ਗਿਆ, ਐਵੇਂ ਹੋ ਗਿਆ। ਜਦੋਂ ਉਹਨੂੰ ਇਸ਼ਨਾਨ ਕਰਾਇਆ ਆਖਰੀ, ਉਹਦੀ ਸਕਿਨ ਪੇਪਰ ਵਾਂਗੂ ਉਤਰ ਰਹੀ ਸੀ, ਸਾਰੀ ਸਕਿਨ ਉਤਰਨ ਲੱਗ ਗਈ।
ਮੈਂ ਆਪਣੇ ਹੱਥੀਂ ਇਸ਼ਨਾਨ ਕਰਾਇਆ ਜੀ। ਉਹ ਜਦ ਹੱਥ ਫੇਰਦੇ ਸੀ ਉਹਨੂੰ, ਜਿੱਥੇ ਵੀ ਸਾਬਣ ਲੱਗਿਆ ਸੀ, ਦਹੀਂ ਲੱਗਿਆ ਸੀ, ਉਹ ਜੇ ਉਂਗਲ ਇੱਥੇ ਕੰਨ 'ਚ ਮਾਰ ਰਹੀ ਉਵੇਂ ਚਮੜੀ ਆ ਜਾਂਦੀ ਸੀ।
ਦੇਖੋ
ਬਾਂਹ ਤੇ ਮਾਰਿਆ ਸੀ ਚਮੜੀ ਆ ਲੈਂਦੀ।
ਹੁਣ ਸਭ ਤੋਂ
ਮਗਰ ਜਿਹੜਾ ਸੀਗਾ ਜਿਵੇਂ ਆਪਣੇ ਬਨੈਣ ਢਿੱਲੀ ਹੋ ਜਾਂਦੀ ਹੈ ਨਾ, ਮਾਸ ਉੱਤੋਂ ਐ ਲਮਕਦਾ ਸੀ, ਉੱਪਰਲਾ ਥੱਲੇ ਵਾਲਾ ਸੀਗਾ, ਉੱਪਰ ਵਾਲਾ ਮਾਸ ਲਮਕ ਰਿਹਾ ਸੀ।
ਹੁਣ ਸਭ ਤੋਂ ਵੱਡੀ ਗੱਲ,
ਉਹ ਟੁੱਟ ਟੁੱਟ ਸਾਡੇ ਮਹੀਨੇ ਬਾਹਰ ਵੀ ਜਾਣੀ ਕਿ ਜਿੱਥੇ ਇਸ਼ਨਾਨ ਕਰਾਇਆ ਉੱਥੇ ਮਾੜੇ ਮਾੜੇ ਟੁਕੜੇ ਪਏ ਰਹੇ ਨੇ, ਬਾਅਦ ਚ ਉਹ ਖੁਰਦ ਬੁਰਦ ਹੋਇਆ।
ਹੁਣ ਇੱਕ ਚੀਜ਼ ਦੇਖੋ, ਹੁਣ ਰਜਿਸਟਰੀ ਹੋਈ ਆ ਸਾਹਨੇਵਾਲ ਦਾ ਵਸੀਕਾ ਨੰਬਰ ਗਿਆਰਾਂ ਮਈ ਦੋ ਹਜ਼ਾਰ ਤੇਈ ਦੀ ਰਜਿਸਟਰੀ ਆ, ਗਿਆਰਾਂ ਮਈ ਤੇਈ, ਵਸੀਕਾ ਨੰਬਰ ਪੰਜ ਸੌ ਉੱਨੀ, ਸਾਹਨੇਵਾਲ ਤਹਿਸੀਲ ਦਾ, ਦਿਨ ਵੀਰਵਾਰ ਬਾਰਾਂ ਵੱਜ ਕੇ ਨੌ ਮਿੰਟ ਤੇ ਰਜਿਸਟਰੀ ਤਸਦੀਕ ਹੁੰਦੀ ਆ। ਸਮਝ ਗਏ ਜੀ? ਇਹ ਹੁਣ ਡੈਥ ਸਰਟੀਫਿਕੇਟ ਆ ਹਰਜੀਤ ਸਿੰਘ ਦਾ, ਓਰੀਜਨਲ ਡੈਥ ਸਰਟੀਫਿਕੇਟ ਦੀ ਕਲਰ ਕਾਪੀ ਆ ਇਹ।
ਸੁਖਦੇਵ ਸਿੰਘ, ਸੁਖਦੇਵ ਸਿੰਘ ਦਿਓਲ,
ਇਹਦੇ ਵਿੱਚ ਲਿਖਿਆ ਹਰਜੀਤ ਸਿੰਘ ਪਿੰਡ ਕਨੇਚ, ਮੌਤ ਦਾ ਸਥਾਨ ਪਿੰਡ ਕਨੇਚ, ਬਾਰਾਂ ਅੱਠ ਬਾਈ, ਬਾਰਾਂ ਅਗਸਤ ਬਾਈ ਨੂੰ ਹਰਜੀਤ ਸਿੰਘ ਡੈੱਡ ਹੋ ਗਿਆ, ਮਰ ਚੁੱਕਿਆ।
ਇਹ ਆਸਟ੍ਰੇਲੀਆ ਮੈਲਬੌਰਨ, ਪਿੰਡ ਇੰਦ ਇੰਦਗੜ੍ਹ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਜਦੋਂ ਬੰਦਾ ਮਰ ਗਿਆ, ਉਹਦੀ ਰਜਿਸਟਰੀ ਢਾਈ ਏਕੜ ਜ਼ਮੀਨ ਦੀ, ਜਿਹ 'ਚ ਪਹਿਲੀ ਲਾਈਨ ਰਜਿਸਟਰੀ 'ਚ ਲਿਖੀ ਹੋਈ ਆ ਵੀ ਮੁਖਤਿਆਰਨਾਮਾ ਦੇਣ ਵਾਲਾ ਜਿੰਦਾ ਹੈ ਤੇ ਮੁਖਤਿਆਰਨਾਮਾ ਕੈਂਸਲ ਨਹੀਂ ਕਰਵਾਇਆ ਗਿਆ, ਜਦ ਕਿ ਉਹਦੀ ਡੈਥ ਤਾਂ ਹੋ ਗਈ ਬਾਰਾਂ ਅੱਠ ਬਾਈ ਨੂੰ।
ਜਦ ਕਿ ਉਹਦੀ ਡੈਥ ਹੋ ਚੁੱਕੀ।
ਆਹ ਡੈਥ ਸਰਟੀਫਿਕੇਟ ਆ, ਵੈਰੀਫਾਈ ਕਰਾ ਲੈਣ। ਜੇ ਅਵਤਾਰ ਸਿੰਘ ਤਾਰੀ ਕਹਿੰਦਾ ਵੀ ਪਰਮਿੰਦਰ ਝੂਠਾ, ਤਾਂ ਇਹ ਵੈਰੀਫਾਈ ਕਰਾ ਲੈਣ, ਅਸੀਂ ਬੈਠੇ ਆ। ਉਸ ਤੋਂ ਬਾਅਦ ਹਰਜੀਤ ਸਿੰਘ ਵੇਚਣ ਵਾਲਾ ਦੇਖੋ ਜੀ, ਖਰੀਦਦਾਰ ਕੌਣ ਹੈ ਇੱਥੇ? ਸਭ ਤੋਂ ਵੱਡੀ ਗੱਲ, ਜਦੋਂ ਵੀ ਰਜਿਸਟਰੀ ਹੁੰਦੀ ਹੈ, ਸਰਕਾਰ ਦੇ ਨਿਯਮ ਨੇ ਵੀ ਇਹ 'ਚ ਗਵਾਹ ਹੋਊਗਾ, ਪਿੰਡ ਦਾ ਲੰਬੜਦਾਰ ਹੋਊਗਾ, ਉਹ ਤਸਦੀਕ ਕਰੂਗਾ ਵੀ ਪ੍ਰਾਪਰਟੀ ਮੇਰੇ ਪਿੰਡ ਦੀ, ਬੰਦੇ ਮੇਰੇ ਪਿੰਡ ਦੇ ਨੇ, ਤਾਂ ਕਿ ਫਰਜ਼ੀਵਾੜੇ ਨਾ ਹੋਣ। ਸਰਕਾਰਾਂ ਸਖਤ ਨੇ। ਹੁਣ ਰਜਿਸਟਰੀ ਦੇਖੋ, ਖਰੀ- ਵੇਚਣ ਵਾਲਾ ਸਰਬਜੀਤ ਕੌਰ ਖੜੀ ਹੈ, ਉਹਦੀ ਸਗੀ ਭੂਆ, ਜਿਹਨੇ ਮੁਖਤਿਆਰਨਾਮਾ ਲਿਆ ਹਰਜੀਤ ਸਿੰਘ ਤੋਂ, ਜਿਹੜਾ ਕਿ ਮਰ ਗਿਆ ਬਾਰਾਂ ਅੱਠ ਬਾਈ ਨੂੰ, ਤੇ ਰਜਿਸਟਰੀ ਦੇ ਪਹਿਲੇ ਪੰਨੇ ਤੇ ਲਿਖਿਆ ਵੀ ਉਹ ਜਿੰਦਾ ਹੈ। ਕਦੋਂ? ਗਿਆਰਾਂ ਪੰਜ ਤੇਈ ਨੂੰ। ਖਰੀਦਦਾਰ ਕੌਣ ਆ? ਖਰੀਦਦਾਰ ਉਹਦੀ ਆਪਦੀ ਸਗੀ ਨੂੰਹ ਸੰਦੀਪ ਕੌਰ ਘਰ ਦੇ ਵਿੱਚ। ਹੁਣ ਅਗਲਾ ਪਾਰਟ ਆ ਜੋ ਗਵਾਹ ਕੌਣ ਆ? ਜਿਹੜਾ ਪ੍ਰਿੰਕਲ ਵੀਰ ਨਾਲ ਰਾਤ ਲਾਈਵ ਹੋਇਆ ਅਵਤਾਰ ਸਿੰਘ ਤਾਰੀ, ਉਹ ਗਵਾਹ ਦੇਖੋ ਬੈਠਾ। ਮੁੰਡਾ ਗਵਾਹ, ਨੂੰਹ ਖਰੀਦਣ ਵਾਲੀ, ਆਪ ਵੇਚਣ ਵਾਲੀ। ਚਲੋ ਇੱਥੇ ਤਾਂ ਗੱਲ ਮੁੱਕ ਗਈ। ਫਿਰ ਲੰਬੜਦਾਰ ਪਿੰਡ ਦਾ, ਇਹਨਾਂ ਦੇ ਕਿੰਨੀਆਂ ਪੱਤੀਆਂ ਨੇ? ਕਿੰਨੇ ਕਿੰਨੀਆਂ ਪੱਤੀਆਂ ਤੁਹਾਡੇ ਪਿੰਡ 'ਚ? ਚਾਰ ਪੱਤੀਆਂ ਨੇ, ਚਾਰ ਲੰਬੜਦਾਰ ਨੇ। ਲੰਬੜਦਾਰ ਪਿੰਡ ਜੰਡਿਆਲੀ ਦਾ ਪਾਇਆ ਗਿਆ ਮੁਨਸ਼ੀ ਸਿੰਘ, ਵੀ ਪਿੰਡ ਦਾ ਲੰਬੜਦਾਰ ਇਸੇ ਲਈ ਨਹੀਂ ਪਾਇਆ, ਉਹ ਦੱਸ ਜੂਗਾ ਭਾਈ ਉਹਦਾ ਬੰਦਾ ਮਰਿਆ ਹੋਇਆ। ਲੰਬੜਦਾਰ ਗਵਾਹ ਤੀਜੇ ਪਿੰਡ ਦਾ ਗਵਾਹ, ਦੂਜਾ ਆਪਦਾ ਸਗਾ ਮੁੰਡਾ, ਆਪਦੀ ਉਹਨੂੰ ਬਣਾ ਲਈ। ਖਰੀਦਦਾਰ ਘਰ ਦੇ ਵਿੱਚ ਲੈਣ ਦੇਣ ਕਰ ਲਿਆ, ਇੱਕ ਗੱਡੀ 'ਚ ਬਹਿ ਕੇ ਆਏ, ਫੋਟੋ ਖਿਚਾਈ, ਘਰੇ ਜਾ ਕੇ ਮੁੜ ਗਏ। ਉਦੋਂ ਬਾਅਦ ਸਭ ਤੋਂ ਵੱਡੀ ਗੱਲ, ਜਿਹੜਾ ਜ਼ਮੀਨ ਦਾ ਇੰਤਕਾਲ ਹੁੰਦਾ, ਇੰਤਕਾਲ ਚੜ੍ਹੇ ਤੇ ਹੀ ਜਿਹੜੀ ਜਮ੍ਹਾਂਬੰਦੀਆਂ ਨੇ ਆਪਣੇ, ਕਿਸ ਚਾਹੇ ਸ਼ਹਿਰੀ ਨੇ ਚਾਹੇ ਪੇਂਡੂ ਨੇ, ਸਾਨੂੰ ਕਿਵੇਂ ਪਤਾ ਲੱਗਿਆ? ਜਿਹੜਾ ਇੰਪੋਰਟੈਂਟ ਪਾਰਟ ਆ, ਅਸੀਂ ਹੁਣ ਕਿਉਂ ਰੌਲਾ ਪਾ ਰਹੇ ਹਾਂ? ਇਹ ਜਮ੍ਹਾਂਬੰਦੀ ਤੇਈ ਜੁਲਾਈ ਦੋ ਹਜ਼ਾਰ ਚੌਵੀ ਦੀ ਆ। ਸਾਨੂੰ ਤੇਈ ਜੁਲਾਈ ਨੂੰ ਇੱਕ ਜਮ੍ਹਾਂਬੰਦੀ ਕਢਵਾਉਣੇ ਆ, ਜਿਹਦੇ 'ਚ ਪਤਾ ਲੱਗਦਾ, ਹਵਾਲਾ ਦਿੱਤਾ ਵੀ ਜਿਹੜਾ ਛਿਆਲੀ ਸੌ ਨੰਬਰ ਇੰਤਕਾਲ ਆ ਹਰਜੀਤ ਸਿੰਘ ਦਾ, ਵੀ ਉਹ ਜ਼ਮੀਨ ਬੈਅ ਹੋ ਚੁੱਕੀ ਆ। ਜਦੋਂ ਅਸੀਂ ਉਹਦਾ ਇੰਤਕਾਲ ਦੇਖਿਆ, ਆ ਚੜ੍ਹਿਆ ਹੋਇਆ ਵਿੱਚ ਵੀ ਸੰਦੀਪ ਕੌਰ ਕੋਈ ਲੇਡੀ ਆ ਜਿਹਨੇ ਖਰੀਦਿਆ। ਨਾਲ ਦੀ ਨਾਲ ਅਸੀਂ ਸਾਹਨੇਵਾਲ ਤਹਿਸੀਲ ਅਪਰੋਚ ਕਰਦੇ ਆ। ਜਦੋਂ ਤਹਿਸੀਲ ਅਪਰੋਚ ਕਰਦੇ ਆ, ਆਹ ਰੀਜਨਲ ਰਜਿਸਟਰੀ ਦੀਆਂ ਸਟੈਂਪਾਂ ਲੱਗੀਆਂ ਨੇ ਨੀਲੇ ਰੰਗ ਦੀਆਂ, ਸਰਟੀਫਾਈਡ ਕਾਪੀ ਆ ਇਹ ਇਹ ਪੂਰੀ ਮਾਨਤਾ ਪ੍ਰਾਪਤ ਆ, ਸਬ ਰਜਿਸਟਰਾਰ ਸਾਹਨੇਵਾਲ ਜੁਆਇੰਟ ਰਜਿਸਟਰਾਰ ਲਿਖਿਆ। ਤੇ ਇਹਦੇ ਵਿੱਚ ਸਾਨੂੰ ਨੌ ਪਤਾ ਲੱਗਦਾ, ਨੌ ਨਸ਼ਰ ਹੁੰਦੇ ਨੇ। ਉਸ ਤੋਂ ਬਾਅਦ ਸਾਨੂੰ ਡੈਥ ਸਰਟੀਫਿਕੇਟ ਮਿਲਦਾ। ਉਸ ਤੋਂ ਬਾਅਦ ਅਸੀਂ ਨਾਇਬ ਤਹਿਸੀਲਦਾਰ ਸਾਹਨੇਵਾਲ ਨੂੰ ਪੱਚੀ ਜੁਲਾਈ ਨੂੰ ਜਦੋਂ ਤੁਰੰਤ ਇੱਕ ਦਰਖਾਸਤ ਮੂਵ ਕਰਦੇ ਹਾਂ ਜੀ, ਇਹ ਇੱਕ ਰਜਿਸਟਰੀ ਸੀ ਜਿਹਦਾ ਵਾਰਸ ਹਰਜੀਤ ਸਿੰਘ ਦਾ, ਜਾਂ ਤਾਂ ਦੇਖੋ ਜਦੋਂ ਕੋਈ ਬੰਦਾ ਮਰਦਾ, ਜਾਂ ਤਾਂ ਉਹਦੀ ਵਾਈਫ ਵਾਰਸ, ਜਾਂ ਉਹਦਾ ਬੱਚਾ ਵਾਰਸ, ਜਾਂ ਤੀਜਾ ਉਹਦੀ ਹੁੰਦੀ ਆ ਮਾਤਾ। ਨਾ ਤਾਂ ਉਹਦੀ ਮਾਤਾ ਜਿੰਦਾ, ਦੋ ਸਾਡੇ ਮਾਮੇ ਮਰ ਗਏ, ਦੋ ਸਾਡੀਆਂ ਮਾਮੀਆਂ ਮਰ ਗਈਆਂ ਇਲਾਜ ਬਿਨਾਂ ਸੱਖਣੇ, ਇੱਕ ਸਾਡਾ ਭਰਾ ਮਰ ਗਿਆ ਹਰਜੀਤ ਸਿੰਘ ਜਿਹਦੀ ਜ਼ਮੀਨ ਸੀ। ਪੰਜ ਬੰਦੇ ਬਿਨਾਂ ਇਲਾਜ ਤੋਂ ਪੈਸਾ ਘਰ 'ਚ ਨਾ ਹੋਣ ਕਰਕੇ ਮਰ ਗਏ। ਹੁਣ ਅਸੀਂ ਦਰਖਾਸਤ ਮੂਵ ਕੀਤੀ ਵੀ ਆਹ ਇੰਤਕਾਲਾਂ ਤੇ ਆਹ ਵਸੀਕਿਆਂ ਤੇ ਰੋਕ ਲਾਓ, ਕਿਤੇ ਕੋਈ ਅੱਗੇ ਰਜਿਸਟਰੀ ਨਾ ਹੋ ਜਾਵੇ। ਨਾਇਬ ਤਹਿਸੀਲਦਾਰ ਸਾਹਿਬ ਨੇ ਜਦੇ ਮੈਡਮ ਨੇ ਉਹਨਾਂ ਨੇ ਪਟਵਾਰੀ ਨੂੰ ਮਾਰਕ ਕੀਤਾ, ਹਲਕਾ ਪਟਵਾਰੀ ਨੂੰ। ਹਲਕਾ ਪਟਵਾਰੀ ਨੇ ਜਦੇ ਉਸੇ ਦਿਨ ਆਪਦੀ ਰਿਪੋਰਟ ਕੀਤੀ ਸਾਰੀ। ਅਸੀਂ ਪਹਿਲੇ ਨੰਬਰ ਤੇ ਤਹਿਸੀਲ 'ਚ ਜਾ ਕੇ ਇਨਫੋਰਮ ਕੀਤਾ ਵੀ ਕਿਤੇ ਗਾਹਾਂ ਨਾ ਵੇਚੇ। ਉਸ ਤੋਂ ਬਾਅਦ ਅਸੀਂ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਹਰਮਿੰਦਰ ਸਿੰਘ ਨੇ ਪੇਸ਼ ਹੋ ਕੇ ਆਪਣੀ ਦਰਖਾਸਤ ਦਿੱਤੀ ਪੁਲਿਸ ਕਮਿਸ਼ਨਰ ਲੁਧਿਆਣਾ।
ਇਹਦੇ ਵਿੱਚ ਕਿਹਦੇ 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 ਨਾਮ ਸ਼ਿਕਾਇਤ ਦੇ ਵਿੱਚ ਨੇ ਜੀ?
ਇਹਦੇ ਵਿੱਚ ਦੇਖੋ ਜੀ, ਸਭ ਤੋਂ ਮੇਨ ਤਾਂ ਸੰਦੀਪ ਕੌਰ ਆ, ਪਤਨੀ ਅਵਤਾਰ ਸਿੰਘ ਤਾਰੀ, ਜਿਹੜਾ ਰਾਤ ਲਾਈਵ ਹੋਇਆ ਹੋਇਆ ਸੀ, ਜਿਹੜਾ ਸੱਚਾ ਬਣਦਾ ਹੁਣ। ਦੂਜਾ ਨਾਮ ਆ ਸਰਬਜੀਤ ਕੌਰ, ਜਿਹਨੇ ਮੁਖਤਿਆਰਨਾਮਾ ਇਹ ਦੱਸ ਕੇ ਵੀ ਮੇਰਾ ਭਤੀਜਾ ਹਰਜੀਤ ਸਿੰਘ ਜਿਉਂਦਾ, ਰਜਿਸਟਰੀ ਕਰਾਈ ਆ ਫਰਜ਼ੀ। ਤੀਜਾ ਨਾਮ ਅਵਤਾਰ ਸਿੰਘ ਤਾਰੀ, ਜਿਹੜਾ ਕਿ ਇਹ 'ਚ ਗਵਾਹ ਬਣਿਆ, ਜਿਹਨੂੰ ਇਹ ਪ੍ਰਾਪਰਟੀ ਜਾਣੀ ਆ, ਜਿਹਦਾ ਪੈਸਾ ਖਾ ਕੇ ਕੈਨੇਡਾ 'ਚ ਘੁੰਮਦਾ ਫਿਰਦਾ ਏ। ਤੇ ਚੌਥਾ ਨੰਬਰ ਆ ਲੰਬੜਦਾਰ ਮੁਨਸ਼ੀ ਸਿੰਘ, ਜਿਹੜਾ ਦੂਜੇ ਪਿੰਡ ਦਾ, ਜਿਹਨੇ ਜਾ ਕੇ ਦੂਸਰੇ ਪਿੰਡ 'ਚ ਜਾ ਕੇ ਗਵਾਹੀ ਗਵਾਤੀ, ਜਿਹਨੂੰ ਇਹ ਨਹੀਂ ਪਤਾ ਪਿੰਡ ਦਾ ਵਸਨੀਕ ਹੈਗਾ, ਜਿਉਂਦਾ ਮਰ ਗਿਆ। ਬਾਕੀ ਹੋਰ ਨਾਮ ਜਿਵੇਂ ਤਫਤੀਸ਼ ਚੱਲੂਗੀ, ਸਾਨੂੰ ਪ੍ਰਸ਼ਾਸਨ ਤੇ ਭਰੋਸਾ।
ਜਿਹੜੇ ਤੁਹਾਨੂੰ ਧਮਕੀਆਂ ਦਿੰਦੇ ਨੇ ਜਾਂ ਹਨੀ ਸੇਠੀ ਨੂੰ ਧਮਕੀਆਂ ਦਿੰਦੇ ਆ, ਉਹਨਾਂ ਖਿਲਾਫ
ਹੁਣ ਧਮਕੀਆਂ ਦਾ ਦੇਖੋ ਪਾਰਟ ਆ ਜੋ ਰਾਤ ਲਾਈਵ ਹੋਏ ਨੇ ਇਹ। ਪ੍ਰਿੰਕਲ ਵੀਰ ਨਾਲ ਤੇਰਾ, ਪ੍ਰਿੰਕਲ ਵੀਰ ਫੇਰ ਤੇਰਾ ਧੰਨਵਾਦ, ਸਾਡੀ Video ਨੂੰ ਹਾਈਲਾਈਟ ਕਰਤਾ, ਸਾਡਾ ਮੁੱਦਾ ਭਖਿਆ, ਸਾਨੂੰ ਇਨਸਾਫ ਹੋਰ ਫਾਸਟ ਮਿਲ ਜੂ। ਅਵਤਾਰ ਸਿੰਘ ਤਾਰੀ ਦੀ ਦੋ ਤਰੀਕ ਦੀ ਫਲਾਈਟ ਆ ਕੈਨੇਡਾ ਦੀ।
ਆ ਇੱਕ ਗੱਲ ਸੁਣ,
ਉਹ ਕਹਿੰਦਾ ਇਹ ਐਨ ਆਰ ਆਈ ਫੈਮਿਲੀ ਤੰਗ ਕਰਦੇ ਨੇ, ਸਰਬਜੀਤ ਕੌਰ ਕਦੇ ਬਾਹਰ ਨਹੀਂ ਗਈ। ਦੂਜੀ ਗੱਲ, ਅਵਤਾਰ ਸਿੰਘ ਤਾਰੀ ਕੁਝ ਮਹੀਨਾ ਵਿਜ਼ਟਰ ਵੀਜ਼ੇ ਤੇ ਕੈਨੇਡਾ ਗਿਆ, ਘਰ ਵਾਲੀ ਨੂੰ ਪਹਿਲਾਂ ਹੀ ਛੱਡਿਆ ਆ। ਚੌਦਾਂ ਮਾਰਚ ਨੂੰ ਇੰਤਕਾਲ ਚੜ੍ਹਦਾ, ਚੌਦਾਂ ਮਾਰਚ ਚੌਵੀ ਨੂੰ ਸੰਦੀਪ ਕੌਰ ਫਰਦ 'ਚ ਮਾਲਕ ਬਣਦੀ ਆ, ਡੇਟ ਪਾਈ ਆ, ਫਰਦ ਓਰੀਜਨਲ ਆ। ਤੇ ਮਹੀਨੇ ਬਾਅਦ ਉਹਨੂੰ ਕੈਨੇਡਾ ਛੱਡਿਆ ਆਉਂਦਾ ਵਾ ਵੀ ਤੂੰ ਉੱਥੇ ਰਹਿ। ਉਹ ਤੋਂ ਬਾਅਦ ਇੰਡੀਆ ਵਾਪਸ ਆ ਜਾਂਦਾ ਤਾਂ ਕਿ ਇਹਨਾਂ ਦੀ ਜ਼ਮੀਨ ਵੇਚ ਕੇ ਮੈਂ ਪੈਸਾ ਇਕੱਠਾ ਕਰਕੇ ਉੱਥੇ ਘਰ ਖਰੀਦ ਸਕਾਂ, ਟਰੱਕ ਖਰੀਦ ਸਕਾਂ, ਆਪਦਾ ਜੀਵਨ ਨਿਰਵਾਹ ਕਰਾਂ, ਵਧੀਆ ਲਾਈਫ ਸਟੈਂਡਰਡ ਦੀ ਜਿਵਾਂ। ਪਰ ਇਹਨਾਂ ਨੂੰ ਮਰਨ ਨਹੀਂ ਛੱਡਦਾ। ਕਿਉਂ? ਕਹਿੰਦਾ ਸੀ ਐਨ ਆਰ ਆਈ ਆ, ਜੇ ਮੈਂ ਕਿਸੇ ਬਾਹਰਲੀ ਕੰਟਰੀ ਜਾਇਆ ਤਾਂ ਆਪਾਂ ਫਿਰ ਸਾਰੇ ਐਨ ਆਰ ਆਈ ਆ, ਸਾਰਿਆਂ ਨੇ ਧੱਕਾ। ਐਨ ਆਰ ਆਈਆਂ ਨੂੰ ਕੋਈ ਸਪੈਸ਼ਲ ਕਾਨੂੰਨ ਆ ਇੰਡੀਆ 'ਚ ਵੀ ਜੇ ਤੁਸੀਂ ਇੱਕ ਵਾਰ ਬਾਹਰ ਕਿਤੇ ਜਾਏ ਆਏ, ਘੁੰਮੇ ਆਏ ਤਾਂ ਤੁਹਾਨੂੰ ਫਰਜ਼ੀਵਾੜਾ ਕਰਨ ਦਾ, ਫਰਜ਼ੀ ਰਜਿਸਟਰੀਆਂ ਕਰਾਉਣ ਦਾ ਅਧਿਕਾਰ ਦੇਤਾ, ਤੁਸੀਂ ਕੁਛ ਕਰੋ ਚਾਹੇ।
ਹੁਣ ਤੁਸੀਂ ਹੁਣ ਇੱਕ ਇੱਕ
ਦੂਜਾ ਐਲੀਗੇਸ਼ਨ ਤਾਂ ਅਵਤਾਰ ਸਿੰਘ ਤਾਰੀ ਦਾ, ਕਹਿੰਦਾ ਹਰਜੀਤ ਸਿੰਘ ਦੀ ਸਾਨੂੰ ਪਤਾ ਪ੍ਰਾਪਰਟੀ ਕਿਵੇਂ ਸੈਟਿੰਗ ਸ਼ਬਦ ਬੋਲਿਆ, ਸੈਟਿੰਗ ਕਹਿੰਦਾ ਇਹਦੀ ਪਤਨੀ ਇਹਦਾ ਬੱਚਾ, ਜੇ ਉਹਦੀ ਪਤਨੀ ਯਾਰ ਬੱਚਾ ਤਾਂ ਹੱਕ ਤਾਂ ਉਹਨਾਂ ਨੂੰ ਵੀ ਨਹੀਂ ਗਿਆ, ਅਵਤਾਰ ਸਿੰਘ ਦੀ ਵਾਈਫ ਦਾ ਕੀ ਹੱਕ ਸੀ ਉੱਥੇ? ਤੀਜੀ ਗੱਲ, ਕਹਿੰਦਾ ਅਸੀਂ ਉਹਨੂੰ ਅਠਾਰਾਂ ਸਾਲ ਦਾ ਪੇਸ਼ ਕਰਾਂਗੇ। ਕੀ ਗੱਲ ਵੀ ਤੁਸੀਂ ਉਹ ਬਾਅਦ ਤੇ ਸੈਟਿੰਗ ਕਰਤੀ? ਅਸੀਂ ਉਹਦੀ ਕਦੇ ਪਤਨੀ ਨਹੀਂ ਦੇਖੀ। ਜੇ ਕੋਈ ਬੱਚਾ ਉਹਦਾ ਮੈਡੀਕਲ ਹੋ ਜੂ, ਡੀਐਨਏ ਮੈਚ ਹੋ ਜੂ, ਮੈਡੀਕਲ ਤੇ ਭਰੋਸਾ ਸਾਨੂੰ, ਸਾਰਾ ਕੁਝ ਵੈਰੀਫਾਈ ਹੋ ਜਾਊਗਾ।
ਫੋਟੋ ਨਹੀਂ ਦੇਖੀ ਕਦੇ।
ਫਿਰ ਉਹ ਕਹਿੰਦਾ ਪਰਮਿੰਦਰ ਸਿੰਘ ਦੇ ਨਾਲ ਤੁਰ ਰਿਹਾ, ਇਹ ਬੰਦਾ ਗਲਤ ਆ, ਇਹਨੇ ਆਪਦੀ ਭੈਣ ਦੀ ਪ੍ਰਾਪਰਟੀ ਹੜੱਪ ਲਈ, ਇਹਨੇ ਪਾਂਗਲੀਆਂ ਪੁੱਛੋ। ਮੈਂ ਕਹਿੰਦਾ ਮੇਰੀ ਆਪਦੀ ਭੈਣ ਨਾਲ ਡਿਸਪਿਊਟ ਸੀਗਾ, ਸਾਡਾ ਪਰਿਵਾਰਕ ਮਸਲਾ ਸੀ, ਅਸੀਂ ਦਸ ਸਾਲ ਪਹਿਲਾਂ ਬਹਿ ਕੇ ਇੱਕ ਟੇਬਲ ਸੈਟਲ ਕਰ ਲਿਆ। ਅੱਜ ਵੀ ਮੇਰੀ ਭੈਣ ਸਹਿਮਤ ਆ। ਪਰ ਸਵੇਰੇ ਮੇਰਾ ਫੋਨ ਆ ਗਿਆ ਟਿਆ, ਸਾਡੇ ਪਰਿਵਾਰ ਦੀ ਇੱਜ਼ਤ ਨੂੰ ਉਛਾਲ ਰਿਹਾ ਬਿਨਾਂ ਵਜ੍ਹਾ। ਉਹਦਾ ਮਤਲਬ ਇਹੀ ਆ ਵੀ ਇਹ ਜਿੰਨੇ ਚਾਹੇ ਹਨੀ ਸੇਠੀ ਵੀਰ ਆ, ਚਾਹੇ ਪਰਮਿੰਦਰ ਆ, ਜੋ ਵੀ ਇਹਦੇ ਨਾਲ ਤੁਰੇ, ਚਾਹੇ ਤੁਸੀਂ ਪੱਤਰਕਾਰ ਭਰਾ, ਉਹ ਤਾਂ ਤੁਹਾਡੇ ਚੈਨਲਾਂ ਤੇ ਵੀ ਬਲੇਮ ਲਾਵੇ ਤੁਸੀਂ ਸਾਤੋਂ ਪੈਸਾ ਲੈ ਕੇ ਸਾਡੀ Interview ਕਰ ਰਹੇ ਹੋ। ਹਾਲਾਂਕਿ ਤੁਹਾਨੂੰ ਕੋਈ ਪੈਸਾ ਨਹੀਂ ਦਿੱਤਾ, ਤੁਸੀਂ ਸਾਤੋਂ ਕੋਈ ਪੈਸਾ ਨਹੀਂ ਮੰਗਿਆ, ਇਸ ਵੀਰ ਨੇ ਕੋਈ ਪੈਸਾ ਨਹੀਂ ਮੰਗਿਆ। ਉਹਨਾਂ ਦਾ ਮਤਲਬ ਇੱਕੋ ਇੱਕ ਮਤਲਬ ਆ ਵੀ ਆਵਾਜ਼ ਨੂੰ ਦਬਾ ਦਿੱਤਾ ਜਾਵੇ। ਇਹ ਕੁਝ ਕਰ ਨਹੀਂ ਸਕਦੇ, ਇਕੱਲੇ ਪੜ੍ਹੇ ਲਿਖੇ ਨਹੀਂ ਹੈਗੇ, ਮਗਰ ਕੋਈ ਨਹੀਂ, ਹੱਥ 'ਚ ਪੈਸਾ ਹੈ ਨਹੀਂ ਪੈਰਵਾਈ ਕਰਨ ਲਈ।
ਹੁਣ ਇੱਕ ਗੱਲ ਸੁਣੋ, ਇੱਕ ਗੱਲ ਸੁਣੋ, ਕਿਸੇ ਬੰਦੇ ਦੀ ਦਸ ਹਜ਼ਾਰ ਰੁਪਏ ਤਨਖਾਹ ਹੋਊਗੀ, ਸੜਕ ਤੇ ਉਹਨੂੰ ਕੋਈ ਗਿਰਿਆ ਮਿਲ ਜਾਵੇ, ਉਹ ਸੌ ਪੰਜਾਹ ਦੀਆਂ ਪੱਟੀਆਂ ਕਰਾ ਦੂਗਾ ਨਾ। ਇਹ ਬੰਦੇ ਦੀ ਜਨਾਨੀ ਭੈਣ ਸਾਡੀ ਅੱਠ ਸਾਲ ਤੋਂ ਡਾਇਲਸਿਸ ਕਰਾ ਰਹੀ ਹੈ, ਅੱਠ ਸਾਲ ਤੋਂ ਪੂਰੇ ਰਿਕਾਰਡ ਨੇ। ਬਾਈ ਤੁਸੀਂ ਇਨਸਾਨ ਹੋ, ਤੁਸੀਂ ਪੰਜਾਬੀ ਹੋ, ਤੁਸੀਂ ਇਹ ਦੱਸੋ ਵੀ ਜਿਹਦੇ ਕੋਲ ਪੰਜ ਕਿੱਲੇ ਹੋਣ, ਉਹ ਢਾਈ ਕਰੋੜ ਦਾ ਮਾਲਕ ਹੋਵੇ, ਉਹ ਆਪਣੀ ਜਨਾਨੀ ਦਾ ਇਲਾਜ ਉਹਦੇ ਸਹੁਰੇ ਇਹਦੇ ਸਾਲਾ ਸਾਹਿਬ ਦਿਓਲ ਸਾਹਿਬ ਆਸਟ੍ਰੇਲੀਆ ਵਾਲੇ ਕਰਾਉਂਦੇ ਹੋਣ, ਕੀ ਇਹ ਗੱਲ ਸਹੀ ਹੈ? ਜੇ ਇਹਨੇ ਜ਼ਿੰਦਗੀ 'ਚ ਦਾਰੂ ਪੀ ਲਈ, ਨਸ਼ਾ ਕਰ ਲਿਆ, ਫਿਰ ਇਹ ਇਹਨੂੰ ਕੋਈ ਜ਼ਿੰਦਗੀ ਜਿਉਣ ਦਾ ਹਿੱਸਾ ਨਹੀਂ? ਇਹ ਸਾਰੀ ਉਮਰ ਇਹ ਸਾਰੀ ਉਮਰ
ਮੇਰਾ ਇੱਕ ਗੱਲ ਆ ਜੀ ਮੇਰੀ, ਚਲੋ ਮੇਰੀ ਮੈਰਿਜ ਹੋਈ ਆ ਜੀ, ਮੈਂ ਵਿਆਹ ਕੇ ਲਿਆ, ਉਹਨਾਂ ਨੇ ਵਧੀਆ ਵਿਆਹ ਕਰਿਆ ਸੀ ਮੇਰਾ ਦੋ ਹਜ਼ਾਰ ਦੋ ਚ ਬਾਰ੍ਹਵੇਂ ਮਹੀਨੇ ਇੱਕ ਤਰੀਕ ਨੂੰ ਇੰਦਰਗੜ੍ਹ ਮੈਂ ਵਿਆਹਿਆ ਜੀ, ਇੰਦਰਗੜ੍ਹ ਆ ਕਾਗਜ਼ਾਂ ਚ ਨਾ। ਤੇ ਉਹਨਾਂ ਨੇ ਸਾਡੀ ਜੰਮ ਮੇਰੀ ਜੰਨ ਪੂਰੀ ਗਈ ਸੀ। ਮੈਨੂੰ ਮੇਰੇ ਮੁਹੱਲੇ 'ਚ ਮੈਨੂੰ ਦਾਜ ਗੱਡੀ ਭਰ ਕੇ ਇੰਨਾ ਕੁ ਆਇਆ ਸੀ ਹੱਦੋਂ ਪਰੇ ਕਿ ਅੱਜ ਵੀ ਲੋਕ ਕਹਿ ਸਕਦੇ ਮੇਰੇ ਕੋਲ ਐਲਬਮ ਪਈ ਆ ਜੀ। ਸਾਡੇ ਗਿਆਰਾਂ ਤੇਰਾਂ ਮੁੰਦੀਆਂ ਪਈਆਂ ਨੇ, ਸ਼ਾਂਪਾਂ ਜਿਹਨੂੰ ਆਪਾਂ ਕਹਿੰਦੇ ਸੋਨੇ ਦੀ ਸ਼ਾਂਪਾਂ ਤੇਰਾਂ ਪਈਆਂ ਨੇ ਯਾਰ, ਕਿ ਅੱਜ ਤੱਕ ਕਿਸੇ ਨੂੰ ਪਈਆਂ ਨਹੀਂ ਹੋਣੀਆਂ। ਤੇ ਅੱਜ ਜਿਨ੍ਹਾਂ ਨੇ ਪਾਈਆਂ ਨੇ, ਜਿਨ੍ਹਾਂ ਨੇ ਇੰਨਾ ਕੁਛ ਕਰਿਆ, ਸੋਲਾਂ ਸਾਲ ਘਰ ਦੇ ਵਿੱਚ ਵਸ ਗਈ। ਕੀ ਗੱਲ, ਉਹਨੂੰ ਇਲਾਜ ਕਰਾਉਣ ਦਾ ਘਰ ਦੇ ਵਿੱਚੋਂ ਇੱਕ ਰੁਪਈਏ ਦਾ ਆਪਾਂ ਨੂੰ ਹੈ ਨਹੀਂ ਵੀ ਉਹ ਤੇ ਇੱਕ ਰੁਪਈਆ ਵੀ ਲਾ ਦਈਏ।
ਤੁਸੀਂ ਯਾਰ ਇਨਸਾਨ ਨਹੀਂ ਹੈਗੇ।
ਉਹ ਲਿਆ ਕੇ ਹਸਪੀਟਲ, ਸਿੱਧੂ ਹਸਪੀਟਲ ਲਿਆ ਕੇ ਮੈਂ ਪਾ ਦਿੰਦਾ। ਇੱਥੇ ਸਾਨੂੰ ਆ ਕੇ ਪਤਾ ਲੱਗਦਾ ਵੀ ਇਹਦੀਆਂ ਕਿਡਨੀਆਂ ਡੈਮੇਜ ਹੋ ਗਈਆਂ, ਖਤਮ ਹੋ ਗਈਆਂ। ਠੀਕ ਹੈ ਜੀ, ਹੋ ਗਈਆਂ, ਚਲੋ ਇੱਥੋਂ ਕਰਦੇ ਹਾਂ। ਮੇਰੀ ਸਾਲੀ ਆ ਗਈ, ਮੇਰਾ ਸਾਢੂ ਆ ਗਿਆ, ਉਹਦੀ ਸੱਸ ਆ ਗਈ, ਸਾਡੇ ਰਿਸ਼ਤੇਦਾਰ ਆ ਗਏ ਜੀ। ਚਲੋ ਕਰਿਆ ਗੱਲ ਵੀ ਡਾਇਲਸਿਸ ਸਟਾਰਟ ਹੋ ਗਈ ਇੱਥੇ। ਅਸੀਂ ਕਿਹਾ ਚਲੋ ਠੀਕ ਆ, ਬਹੱਤਰ ਕਹਿੰਦੇ ਘੰਟੇ ਕੱਟ ਗਈ, ਠੀਕ ਆ, ਬਚ ਗਈ, ਫਿਰ ਕੁਛ ਨਹੀਂ ਹੁੰਦਾ। ਚਲੋ ਠੀਕ ਹੈ ਜੀ, ਅਸੀਂ ਚਾਰ ਪੰਜ ਦਿਨ ਉਰੇ ਰੱਖੇ। ਅਸੀਂ ਕਿਹਾ ਵੀ ਚਲੋ ਸਾਡੇ ਰਿਸ਼ਤੇਦਾਰਾਂ ਨੇ ਸਲਾਹ ਕਰੀ ਵੀ ਇੱਥੇ ਰਹਿ ਕੇ ਵੀ ਕੋਈ ਫਾਇਦਾ ਨਹੀਂ, ਆਪਾਂ ਕਿਸੇ ਡਾਕਟਰ ਨੂੰ ਮਿਲੀਏ, ਆਪਣਾ ਤਾਂ ਇੱਕ ਤੇ ਨਹੀਂ ਵਿਸ਼ਵਾਸ ਹੁੰਦਾ ਹੈਗਾ ਜੀ। ਇਹ ਗੱਲ ਮੰਨਦੇ ਹੋ ਤੁਸੀਂ ਵੀ ਮੰਨਦੇ ਹੋ ਨਾ? ਅਸੀਂ ਕਿਹਾ ਵੀ ਡਾਕਟਰ, ਅਸੀਂ ਕੋਈ ਵਧੀਆ ਡਾਕਟਰ ਨੂੰ ਦਿਖਾਈਏ, ਕੋਈ ਜਿਹੜਾ ਨੈਫਰੋ ਵਾਲਾ, ਜਿਹੜਾ ਕਿਡਨੀਆਂ ਦਾ ਸਪੈਸ਼ਲਿਸਟ ਆ, ਪੇਟ ਵਾਲਾ, ਉਹਦੇ ਕੋਲ ਜਾਈਏ। ਅਸੀਂ ਜੀ ਘੁੰਮਦੇ ਘੁੰਮਾਉਂਦੇ ਇੱਥੋਂ ਰਾਏਕੋਟ ਗਏ, ਰਾਏਕੋਟ ਤੋਂ ਸਾਨੂੰ ਰਾਹ ਪਾਇਆ ਬਾੜੇਵਾਲ, ਬਾੜੇਵਾਲ ਤੋਂ ਅਸੀਂ ਡੀਐਮਸੀ ਜਾ ਵੜੇ। ਇੱਥੇ ਪੇ ਛੁੱਟੀ ਲੈਣੀ, ਡਿਸਚਾਰਜ ਹੋਣਾ ਸੀ, ਸਾਡੀ ਪੈਂਤੀ ਕਿ ਚਾਲੀ ਹਜ਼ਾਰ ਰੁਪਏ ਸਾਡੀ ਪੇਮੈਂਟ ਘੱਟ ਗਈ। ਮੈਂ ਘਰੇ ਗਿਆ ਜੀ, ਘਰੇ ਗਏ ਨੂੰ ਸਾਡੇ ਠੇਕੇਦਾਰ ਤੋਂ ਪੈਸੇ ਲੈ ਕੇ ਸਾ ਨਾਜਰ ਸਿੰਘ ਇਹ ਘਰ ਚੋਂ ਗਾਇਬ ਹੋ ਗਿਆ। ਸਭ ਕੇ ਜਾ ਬਾਕੀ ਘਰੇ ਬੈਠੇ ਜੀ ਪਰਿਵਾਰਕ ਮੈਂਬਰ, ਨੂੰ ਫੋਨ ਕਰਕੇ ਕਹਿੰਦੇ ਵੀ ਪੈਸੇ ਕਿੱਥੇ ਨੇ ਭਾਈ, ਉਹ ਛੁੱਟੀ ਲੈ ਕੇ ਘਰੇ ਆਉਣਾ ਕਿਤੇ ਉਧਰ ਨੂੰ ਲੰਘ ਗਿਆ ਜੀ। ਅੱਜ ਤੱਕ ਉਹ ਘਰੇ ਨਹੀਂ ਆਈ, ਨਾ ਇਹ ਮਗਰ ਗਏ ਨੇ, ਨਾ ਵੜਨ ਦਿੱਤੀ ਆ। ਉਲਟਾ ਬਲੇਮ ਲਾ ਰਹੇ ਨੇ, ਕਹਿੰਦੇ ਉਹਨੇ ਮਰ ਜਾਣਾ, ਫਾਇਦਾ ਕੀ ਆ? ਨਹੀਂ ਕੀ ਗੱਲ, ਕਿਸੇ ਨੂੰ ਜ਼ਿੰਦਗੀ ਜਿਉਣ ਦਾ ਹੱਕ ਹੈ ਨਹੀਂਗਾ ਜੀ?
ਇਲਾਜ ਨਾ ਕਰਾਓ
ਜੇ ਉਹਦੇ ਕਿਡਨੀਆਂ ਫੇਲ ਹੋ ਗਈਆਂ, ਉਹ ਕਿਸੇ ਨੇ ਕਰਤੀਆਂ ਕਿ ਉਹਨੇ ਕਰਤੀਆਂ ਜੀ? ਸੋਲਾਂ ਸਾਲ ਬਸੀ ਆ ਨਾ, ਮਗਰੋਂ ਤਾਂ ਨਹੀਂ ਕਿਡਨੀਆਂ ਫੇਲ ਹੋ ਕੇ ਆਈ ਜੀ, ਉਦੋਂ ਤਾਂ ਠੀਕ ਸੀ, ਸਾਰਾ ਕੁਝ ਠੀਕ ਸੀਗਾ ਉਦੋਂ, ਇਹਨਾਂ ਨੂੰ ਵੀ ਪਤਾ।
ਯਾਰ, ਮਗਰੋਂ ਵੀ ਆਈ ਹੋਵੇ ਆਪਣਾ ਘਰ
ਇਹ ਜਦ ਤਾਂ ਭਾਬੀ ਜੀ ਭਾਬੀ ਜੀ ਕਰਕੇ ਪੈਰੀਂ ਹੱਥ ਲਾਉਂਦੇ ਸੀ, ਹੁਣ ਕੀ ਹੋ ਗਿਆ? ਇਹ ਗੱਲ ਇਹ ਦੁਬਾਰਾ ਫੇਰ ਵੀ ਚਲਾਇਓ ਜੀ। ਇਹ ਕੀ ਗੱਲ, ਉਹਨੂੰ ਜਿਉਣ ਦਾ ਹੱਕ ਹੈ ਨਹੀਂਗਾ ਜੀ? ਅੱਸੀ ਸਾਲ ਦਾ ਮੇਰਾ ਸਹੁਰਾ, ਸੱਤਰ ਸਾਲ ਦਾ, ਗੋਡੇ ਦੁਖਦੇ ਆ ਜੀ, ਉਹ ਲੈ ਕੇ ਜਾ ਰਿਹਾ, ਉਹ ਲੰਗ ਮਾਰ ਮਾਰ ਤੁਰਦਾ। ਨੱਬੇ ਸਾਲ ਦੀ ਮੇਰੀ ਦਾਦੀ ਆ ਜੀ, ਰੋਟੀਆਂ ਪਕਾਉਂਦੀ ਆ ਜੀ। ਪਝੱਤਰ ਸਾਲ ਦੀ ਮੇਰੀ ਸੱਸ ਆ, ਤਿੰਨੇ ਜਾਣੇ ਰਹਿ ਰਹੇ ਨੇ ਉਹ ਚਾਰੇ ਜਾਣੇ, ਚੌਥੀ ਮੇਰੀ ਵਾਈਫ ਉੱਥੇ ਹੁਣ। ਸਾਲਾ ਮੇਰਾ ਆਸਟ੍ਰੇਲੀਆ ਮੈਲਬੌਰਨ ਸੈਂਟਰ। ਧੰਨਵਾਦ ਆ ਜੀ ਉਹਨਾਂ ਦਾ ਜਿਨ੍ਹਾਂ ਨੇ ਸਾਂਭ ਲਈ ਅੱਠ ਸਾਲਾਂ ਤੋਂ ਇਲਾਜ ਚੱਲ ਰਿਹਾ। ਜੋ ਪੈਸਾ ਲੱਗਿਆ ਉਹਨਾਂ ਦਾ ਲੱਗਿਆ, ਮੈਨੂੰ ਕੀ ਪਤਾ ਜੀ ਕੀ ਲੱਗਿਆ, ਮੇਰੇ ਹੱਥ ਹੀ ਲੱਗਿਆ। ਨਾਲੇ ਡੀਐਮਸੀ ਤਿੰਨ ਵਾਰ ਦਾਖਲ ਹੋਇਆ ਜੀ, ਲੱਖਾਂ ਰੁਪਈਆ ਲੱਗ ਚੁੱਕਿਆ। ਤੁਸੀਂ ਵੀ ਤਾਂ ਪੱਚੀ ਸੌ ਦੀ ਇੱਕ ਡੈਸ ਹੁੰਦੀ ਸੀ ਡੀਐਮਸੀ।
ਯਾਰ। ਬਾਈ ਇੱਕ ਮਿੰਟ, ਹੁਣ ਆ ਬਾਈ ਕਿਵੇਂ ਕਰਲਾ ਰਿਹਾ, ਰੋ ਰਿਹਾ, ਇਹੀ ਕੁਛ ਕਰ ਰਿਹਾ। ਇੰਨੇ ਲੋਕ ਖੜੇ ਨੇ, ਪਿੰਡ ਵਾਲੇ ਖੜੇ ਨੇ। ਯਾਰ ਜੇ ਮੈਂ ਇਹਦਾ ਸਾਥ ਦੇਤਾ ਤਾਂ ਮੇਰੀ ਕੀ ਗਲਤੀ ਹੈ? ਮੈਨੂੰ ਇਹ ਦੱਸੀ, ਕੀ ਦੇ ਦੇਣਾ ਇਹਨੇ ਮੈਨੂੰ?